ਜੇ ਪਹਿਲਾਂ ਟਿਕਾ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਹੁਣ ਆਪਾਂ ਦੋ ਪੱਲੇ ਜਿਹੜੇ ਬਣਾਉਂਦੇ ਆ, ਉਹ ਥੱਲੇ ਰੱਖੀ ਦੇ ਏਦਾਂ, ਠੀਕ ਹੈ। ਹੁਣ ਆਪਾਂ ਪਹਿਲਾ ਲੜ ਲਾਉਣਾ, ਠੀਕ ਹੈ। ਪਹਿਲੇ ਲੜ ਦਾ ਪਹਿਲਾ ਪੱਲਾ ਅੱਗੇ ਕਰ ਲੈਣਾ ਏਦਾਂ, ਠੀਕ ਹੈ। ਇਹਨੂੰ ਜਾ ਕੇ ਆਪਾਂ ਫੋਲਡ ਕਰ ਲੈਣਾ ਏਦਾਂ। ਨਾਲੇ ਤਾਂ ਇਹ ਮੋਟਾ ਹੋ ਜਾਂਦਾ, ਠੀਕ ਹੈ, ਨਾਲੇ ਅੱਖ ਤੋਂ ਖਿਸਕਦਾ ਨਹੀਂਗਾ ਫਿਰ ਏਦਾਂ, ਠੀਕ ਹੈ ਜੀ। ਏਦਾਂ ਹੁਣ ਆਪਾਂ ਘੁਮਾ ਲੈਣਾ, ਠੀਕ ਆ। ਹੁਣ ਆਪਾਂ ਪਿੱਛੋਂ ਕਿੱਦਾਂ ਮੋੜਨਾ ਉਹ ਵੀ ਦੇਖ ਲਓ। ਆਹ ਚੁੰਗੀ ਦੇ ਸੈਂਟਰ ਤੋਂ ਏਦਾਂ ਪਿੰਚ ਕਰਕੇ ਉੱਪਰ ਲੈ ਜਾਣਾ ਏਦਾਂ, ਠੀਕ ਹੈ। ਪ੍ਰੋਪਰ ਸਾਫ਼ ਕਰਕੇ ਏਦਾਂ ਇਹਨੂੰ ਏਦਾਂ ਸਾਫ਼ ਕਰ ਲੈਣਾ, ਠੀਕ ਹੈ ਜੀ। ਉੱਪਰੋਂ ਗੋਲ ਕਰ ਲੈਣਾ ਨਾਲ ਦੀ ਨਾਲ ਏਦਾਂ ਏਦਾਂ। ਹੁਣ ਆਪਾਂ ਪਿੰਚ ਕਰਨਾ, ਠੀਕ ਹੈ। ਇਹਨੂੰ ਪਹਿਲਾਂ ਸਾਫ਼ ਕਰ ਲੈਣਾ ਇਹਨੂੰ ਪ੍ਰੋਪਰ ਏਦਾਂ ਖੋਲ ਕੇ। ਸਪੀਡ ਹੌਲੀ ਰੱਖਣੀ ਆ। ਐ ਆਪਾਂ ਅੰਗੂਠੇ ਦੀ ਮਦਦ ਨਾਲ ਏਦਾਂ ਪਿੰਚ ਕਰ ਦੇਣਾ ਏਦਾਂ, ਠੀਕ ਹੈ। ਇਹ ਆਪਾਂ ਨੇੜੇ ਹੀ ਰੱਖਣਾ ਹੁੰਦਾ ਲੜ ਬਿਲਕੁਲ ਏਦਾਂ। ਹੁਣ ਆਪਣਾ ਤੀਜਾ ਲੜ ਦੇਖ ਲਓ। ਆਪਾਂ ਇੱਥੇ ਰੱਖ ਲਿਆ ਕਰੋ ਦਸਤਾਰ ਨੂੰ, ਠੀਕ ਆ। ਪਹਿਲਾ ਪੱਲਾ ਅੱਗੇ ਕਰ ਲਿਆ ਕਰੋ ਏਦਾਂ, ਆਹ ਵਾਲਾ, ਠੀਕ ਆ। ਮਗਰੋਂ ਪਿੰਚ ਕਰਕੇ ਜਿੱਥੇ ਲੜ ਰੱਖਿਆ ਸੀ ਆਪਾਂ ਉਹਦੇ ਨਾਲ ਹੀ ਰੱਖ ਲੈਣਾ ਬਿਲਕੁਲ ਏਦਾਂ, ਠੀਕ ਹੈ ਜੀ। ਇਹਨੂੰ ਪੱਲੇ ਨੂੰ ਆਪਾਂ ਥੱਲੇ ਖਿੱਚ ਲੈਣਾ ਏਦਾਂ, ਸਾਫ਼ ਕਰ ਲੈਣਾ। ਹੁਣ ਆਪਾਂ ਫੇਰ ਉਦਾਂ ਹੀ ਪਿੰਚ ਕਰਨਾ ਏਦਾਂ। ਸਪੀਡ ਹੌਲੀ ਰੱਖ ਕੇ ਨਾਲ ਦੀ ਨਾਲ ਸਾਫ਼ ਕਰੀ ਜਾਣੇ ਆ ਪੱਲੇ, ਠੀਕ ਆ, ਦੋਨੇ ਹੀ। ਪਤਾ ਲੱਗਦਾ ਸਾਰਿਆਂ ਨੂੰ? ਪਹਿਲਾ ਪੱਲਾ ਤੁਸੀਂ ਹਮੇਸ਼ਾ ਅੱਗੇ ਕਰਨਾ ਏਦਾਂ। ਦੋ ਪੱਲੇ ਹੁੰਦੇ ਨਾ ਆਹ ਵਾਲੇ, ਆ ਪਹਿਲਾ ਪੱਲਾ ਜਿਹੜਾ ਇਹਨੂੰ ਅੱਗੇ ਕਰ ਲੈਣਾ ਏਦਾਂ, ਠੀਕ ਹੈ। ਇਹੀ ਆਪਾਂ ਪਿੰਚ ਕਰਨਾ ਹੁੰਦਾ, ਜਿਹੜਾ ਆਪਾਂ ਪਹਿਲਾਂ ਅੱਗੇ ਲੈ ਕੇ ਜਾਂਦੇ ਹਾਂ ਨਾ, ਇਹਨੂੰ ਆਪਾਂ ਪਿੰਚ ਕਰਨਾ ਹੁੰਦਾ ਏਦਾਂ, ਠੀਕ ਹੈ। ਉੱਪਰੋਂ ਗੋਲ ਕਰ ਲੈਣਾ ਏਦਾਂ, ਨਾਲ ਹੀ ਸਫਾਈ ਕਰੀ ਜਾਣੀ ਹੈ ਇਹ ਆ ਦੇ, ਠੀਕ ਹੈ। ਏਦਾਂ ਠੀਕ ਹੈ। ਜਿੰਨੇ ਵੀ ਲੜ ਲਾਉਣੇ ਆ ਤੁਸੀਂ ਇਦਾਂ ਮੋਢੇ ਤੇ ਹੀ ਰੱਖ ਲੈਣੇ ਇਦਾਂ, ਠੀਕ ਹੈ। ਨਾਲੇ ਤੁਹਾਨੂੰ ਲੜ ਦਾ ਪਤਾ ਲੱਗਦਾ ਰਹਿੰਦਾ, ਦੇਖਦੇ ਰਹਿੰਦੇ ਇੱਥੋਂ, ਠੀਕ ਹੈ ਜੀ। ਬਾਈ ਤਾਂ ਇਦਾਂ ਲਾਈ ਜਾਣਾ, ਠੀਕ ਹੈ। ਸਪੀਡ ਹੌਲੀ ਰੱਖਿਆ ਕਰੋ। ਹੁਣ ਆਪਣਾ ਕੋਈ ਕੰਪੀਟੀਸ਼ਨ ਨਹੀਂ ਹੈਗਾ, ਆਪਾਂ ਸਿੱਖਣੀ ਹੈ ਬਸ, ਠੀਕ ਹੈ। ਹੁਣ ਆਪਾਂ ਸਿਲਾਈ ਕਿੱਦਾਂ ਯੂਜ਼ ਕਰਨੀ ਹੈ ਦੇਖ ਪਤਾ ਆਹ ਦੇਖ ਲਓ ਧਿਆਨ ਨਾਲ, ਠੀਕ ਹੈ। ਇਦਾਂ ਫੜਨਾ ਬਾਜ ਇਦਾਂ, ਠੀਕ ਹੈ ਜੀ। ਆ ਪਹਿਲੇ ਲੜ ਤੋਂ ਸ਼ੁਰੂ ਕਰ ਲੈਣਾ ਆਪਾਂ ਇਦਾਂ ਉੱਪਰ ਨੂੰ ਇਦਾਂ। ਲਾਸਟ ਤੱਕ, ਠੀਕ ਹੈ। ਇੱਥੋਂ ਸਟਾਰਟ ਕਰਕੇ ਲਾਸਟ ਤੱਕ। ਫਿਰ ਆਪਾਂ ਦੂਜੇ ਲੜ ਤੇ ਆਣਾ। ਫਿਰ ਤੀਜਾ ਲੜ, ਇਹ ਵੀ ਹੌਲੀ ਆਪਾਂ ਯੂਜ਼ ਕਰਨਾ ਬਾਜ, ਠੀਕ ਹੈ। ਏਦਾਂ ਹੁਣ ਆਪਾਂ ਨੇੜੇ ਰੱਖੇ ਲੜ, ਦੇਖੋ ਆਹ ਦੇਖੋ ਲੜ ਕਿੱਥੇ ਚਲੇ ਗਏ ਨਾ। ਆਪਾਂ ਨੇੜੇ ਤਾਂ ਰੱਖ ਦਿੰਦੇ ਹਾਂ ਕਿਉਂਕਿ ਬਾਜ ਨਾਲ ਲੜ ਉੱਪਰ ਚਲੇ ਜਾਂਦਾ ਏਦਾਂ। ਜਦੋਂ ਆਪਾਂ ਲਾਸਟ ਲੜ ਲਾਉਣਾ ਵਾ, ਜਿਹੜਾ ਆਹ ਵਾਲਾ ਨਾ ਇਹ ਥੱਲੇ ਕਰ ਲੈਣਾ ਏਦਾਂ ਏਦਾਂ, ਠੀਕ ਹੈ। ਹੁਣ ਦੇਖੋ ਲਾਸਟ ਲੜ,
ਸ਼ੀਸ਼ਾ ਹੱਥ 'ਚ ਫੜ ਲੈਣਾ ਚੱਕ ਕੇ, ਸ਼ੀਸ਼ਾ ਨਾਲੇ ਪਤਾ ਲੱਗਦਾ ਰਹੂਗਾ।
ਆਹ ਪੱਲਾ ਆਪਾਂ ਉੱਪਰ ਚੱਕ ਲਿਆ ਏਦਾਂ, ਇਹਨੂੰ ਥੱਲੇ ਕਰ ਲਿਆ ਏਦਾਂ।
ਦਿਖਾ ਇੱਥੇ ਮੂਹਰੇ ਫੜ ਲਾ, ਮੂਹਰੇ ਇੱਧਰ ਨੂੰ ਆਇਆ ਹੋ ਜਾਣਾ ਤਾਂ ਮੂਹਰੇ ਕਰਨਾ ਕੋਈ ਗੱਲ ਨਹੀਂ। ਨਾਲ ਦੱਸੀ ਚੱਲ ਜਿੱਥੇ ਗਲਤੀ ਹੋਈ ਉੱਥੇ ਦੁਬਾਰਾ ਦੁਬਾਰਾ ਫੇਰ ਇਹਨਾਂ ਨੂੰ
ਇਹਨੂੰ ਪ੍ਰੋਪਰ ਖੋਲ ਲੈਣਾ ਏਦਾਂ, ਇਹਨੂੰ ਸਾਫ਼ ਕਰ ਲੈਣਾ ਏਦਾਂ, ਠੀਕ ਹੈ। ਜਦੋਂ ਆਪਾਂ ਲੜ ਮੋੜਨਾ ਨੱਕ ਦੀ ਸੇਧ ਚੋਂ ਬਿਲਕੁਲ ਏਦਾਂ, ਠੀਕ ਹੈ। ਇਹਨੂੰ ਏਦਾਂ ਫੋਲਡ ਕਰ ਲੈਣਾ ਇੱਥੋਂ ਐ, ਠੀਕ ਹੈ। ਉਰੇ ਆਪਾਂ ਲਾਣੀ ਪੈਨ,
ਦੇਖ ਲਾਂਗੇ ਦੁਪਹਿਰੇ ਇੱਦਾਂ ਦੇ
ਪੈਨ ਕਿੱਦਾਂ ਲਾਉਣੀ ਉਹ ਵੀ ਦੇਖ ਲਓ। ਹੁਣ
ਚੱਲਾਂਗੇ ਲੈ ਜਾਓ।
ਅੱਜ ਜਿੱਥੋਂ ਆਪਾਂ ਲੜ ਮੋੜਿਆ ਸੀ ਨਾ, ਇੱਥੇ ਇਦਾਂ ਪੈਨ ਰੱਖ ਲੈਣੀ ਇਦਾਂ। ਇਹ ਲਾਉਣੀ ਆਪਾਂ ਟੇਢੀ ਇਦਾਂ, ਥੱਲੇ ਹੋਏ ਉੱਪਰ ਨੂੰ ਇਦਾਂ, ਠੀਕ ਹੈ। ਇਹਨਾਂ ਲੜ ਟਾਈਟ ਰਹਿੰਦਾ ਇਦਾਂ।
ਸ਼ਾਮ ਨੂੰ ਫੋਨ ਕਰਨਾ।
ਹੁਣ ਆਹ ਦੇਖੋ, ਜੇ ਤੁਹਾਨੂੰ ਲੱਗਦਾ ਵੀ ਮੇਰੀ ਪੱਗ ਥੋੜੀ ਟੇਢੀ ਆ ਤਾਂ ਇੱਥੋਂ ਸੈਂਟਰ ਨੂੰ ਫੜ ਕੇ, ਠੀਕ ਆ, ਪਿੱਛੇੋਂ ਤੇ ਅੱਗੇੋਂ ਫੜ ਕੇ ਇਦਾਂ ਘੁਮਾ ਦੇਣੀ ਥੋੜੀ ਹਲਕੀ ਜਿਹੀ, ਠੀਕ ਹੈ। ਹੁਣ ਆਪਾਂ ਪੰਜਾਹ ਕਿੱਦਾਂ ਛੋਟੀ ਕਰਨੀ ਇਹ ਵੀ ਦੇਖ ਲਓ। ਇੱਕ ਸਾਈਡ ਤੋਂ ਪਹਿਲਾਂ ਇਦਾਂ, ਠੀਕ ਹੈ ਜੀ, ਫਿਰ ਦੂਜੀ ਸਾਈਡ ਤੋਂ ਇਦਾਂ। ਹੁਣ ਆਪਾਂ ਸਿਰ ਕਿਵੇਂ ਢਕਣਾ ਉਹ ਵੀ ਦੇਖ ਲਓ। ਆਜੋ, ਲੜ ਪਿੱਛੇ ਕਰਨਾ ਇਦਾਂ, ਇਹਨੂੰ ਖਿੱਚਣਾ ਇਦਾਂ ਫੜ ਕੇ ਇਦਾਂ। ਇਹਨੂੰ ਪ੍ਰੋਪਰ ਖੋਲ ਲੈਣਾ ਉੱਪਰ ਆਪਾਂ। ਇੱਥੋਂ ਸਟਾਰਟਿੰਗ ਤੋਂ ਬਾਜ ਨਾਲ ਅੰਦਰ ਕਰ ਦੇਣਾ ਇਦਾਂ, ਫਿਰ ਇਧਰੋਂ ਉਸ ਤੋਂ ਬਾਅਦ ਆਪਾਂ ਖਿੱਚਣਾ ਇਦਾਂ, ਠੀਕ ਹੈ ਜੀ। ਹੁਣ ਆਪਾਂ ਲਾਸਟ ਲੜ ਕਿਵੇਂ ਲਾਉਣਾ ਆਹ ਵਾਲਾ, ਇਹਦੀਆਂ ਕੰਨੀਆਂ ਅੰਦਰ ਫੋਲਡ ਇਦਾਂ, ਇਧਰੋਂ ਫੇਰ ਐਵੇਂ ਸੈਂਟਰ ਬਣਾ ਕੇ ਇਦਾਂ ਚੱਕ ਕੇ ਆਹ ਸਾਈਡ ਇਦਾਂ ਲਗਾ, ਠੀਕ ਹੈ। ਜਿਹੜੀ ਤੁਸੀਂ ਰੱਖਣੀ ਹੈ ਨੱਕ ਦੀ ਸੇਧ ਰੱਖਣੀ ਹੈ ਬਸ, ਠੀਕ ਹੈ ਜੀ।